ਤੁਹਾਡੇ ਨਾਲ ਵੀ ਹੋ ਸਕਦਾ ਹੁੰਦਾ ਹੋਵੇ, ਮੇਰੇ ਨਾਲ ਬਹੁਤ ਵਾਰ ਹੁੰਦਾ। ਜਦੋਂ ਕਿਸੇ ਨੂੰ ਕੋਈ ਮੁਸੀਬਤ ਪੈ ਜਾਂਦੀ ਹੈ, ਮੇਰੇ ਜਾਣਕਾਰਾਂ ਦੇ ਵਿੱਚ ਮੈਂ ਇਹ ਚੀਜ਼ ਬਹੁਤ ਵਾਰ ਨੋਟ ਕੀਤੀ ਹੈ, ਉਹਨਾਂ ਨੂੰ ਸਿਰਫ ਉਦੋਂ ਹੀ ਮੇਰਾ ਚੇਤਾ ਆਉਂਦਾ। ਪਰ ਮੈਂ ਕਿਤੇ ਪੜ੍ਹਿਆ ਤੇ ਮੇਰਾ ਮਨ ਬੜਾ ਖੁਸ਼ ਹੋਇਆ, ਮੈਂ ਸੋਚਿਆ ਮੈਂ ਤੁਹਾਡੇ ਨਾਲ ਵੀ ਸਾਂਝਾ ਕਰਾਂ। ਉਹ ਰਾਈਟਰ ਨੇ ਲਿਖਿਆ ਸੀ, ਕਹਿੰਦਾ ਜੇ ਤੁਹਾਨੂੰ ਮੁਸੀਬਤ ਵਿੱਚ ਹੀ ਯਾਦ ਕੀਤਾ ਜਾਂਦਾ ਤਾਂ ਫਿਰ ਤੁਸੀਂ ਉਦਾਸ ਹੋਣ ਦੀ ਬਜਾਏ ਖੁਸ਼ ਹੋ ਜਾਓ, ਕਿਉਂਕਿ ਤੁਸੀਂ ਮੋਮਬੱਤੀ ਵਰਗੇ ਹੋ। ਤੇ ਮੋਮਬੱਤੀ ਦੀ ਯਾਦ ਅਕਸਰ ਹੀ ਹਨੇਰੇ 'ਚ ਆਉਂਦੀ ਹੈ, ਤੇ ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚੋਂ ਹਨੇਰਾ ਮਨਫੀ ਕਰ ਸਕਦੇ ਹੋ ਤੇ ਫਿਰ ਤੁਹਾਡੇ ਵਰਗਾ ਹੀਰਾ ਕਿਸੇ ਮਾਂ ਨੇ ਜੰਮਿਆ ਹੀ ਨਹੀਂ। ਤੇ ਮੇਰੇ ਜਾਣਕਾਰ ਅੱਸੀ ਪਰਸੈਂਟ ਉਹ ਨੇ ਜਿਨ੍ਹਾਂ ਦਾ ਫੋਨ ਮੈਸੇਜ ਮੈਨੂੰ ਉਦੋਂ ਹੀ ਆਉਂਦਾ ਜਦੋਂ ਉਹਨਾਂ ਨੂੰ ਮੇਰੇ ਤੱਕ ਕੰਮ ਹੁੰਦਾ। ਪਹਿਲਾਂ ਪਹਿਲਾਂ ਮੈਨੂੰ ਮਹਿਸੂਸ ਹੁੰਦੀ ਸੀ ਇਹ ਚੀਜ਼, ਪਰ ਮੈਂ ਜਿੱਦਣ ਦਾ ਪੜ੍ਹਿਆ ਮੇਰਾ ਮਨ ਸੱਚੀਓ ਹੀ ਖੁਸ਼ ਹੋ ਗਿਆ ਕਿ ਚਲੋ ਸ਼ਾਇਦ ਪਰਮਾਤਮਾ ਨੇ ਡਿਊਟੀ ਇੱਦਾਂ ਲਾ ਕੇ ਭੇਜੀ ਹੈ।